ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਜੀ ਸਰਪੰਚ ਸਾਹਿਬ, ਲੋਹੜੀ ਦੇ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਮੈਂ ਪਿੰਡ ਨੜਾਂਵਾਲੀ ਦੇ ਸਰਪੰਚ ਵਜੋਂ ਮਤਲਬ ਕਿ ਲੋਹੜੀ ਦੇ ਤਿਉਹਾਰ 'ਤੇ ਸਾਰੇ ਆਪਣੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਨਗਰ ਨੂੰ, ਸਾਰੇ ਮਤਲਬ ਕਿ ਵਾਸੀਆਂ ਨੂੰ ਵਧਾਈ ਦਿੰਦਾ ਤੁਹਾਨੂੰ, ਉਹਨਾਂ ਨੂੰ ਵਧਾਈ ਦਿੰਦਾ ਲੋਹੜੀ ਦੀ। ਅਤੇ ਕੁਛ ਇਹ ਇਹ ਇੱਕ ਸੰਦੇਸ਼ ਵੀ ਇਹ ਇਹ ਕਹਾਂਗਾ ਕਿ ਜਿਹੜੇ ਬੱਚੇ ਪਤੰਗਬਾਜ਼ੀ ਕਰਦੇ ਆ, ਉਹ ਆਪਣੇ ਮਤਲਬ ਪਤੰਗ ਚੜ੍ਹਾਉਣ ਪਰ ਧਿਆਨ ਨਾਲ ਚੜ੍ਹਾਉਣ, ਕੋਈ ਸੱਟ ਫੇਟ ਤੋਂ ਬਚਣ ਅਤੇ ਚਾਈਨਾ ਦੀ ਡੋਰ ਦਾ ਇਸਤੇਮਾਲ ਨਾ ਕਰਨ, ਕਿਉਂਕਿ ਉਹਦੇ ਨਾਲ ਕਿਤੇ ਫਸ ਫੁਸ ਜਾਂਦੀ ਹੈ, ਕਿਸੇ ਦੇ ਸੱਟਾਂ ਸੁੱਟਾਂ ਵੀ ਲੱਗਦੀਆਂ, ਖਬਰਾਂ ਮਿਲਦੀਆਂ ਸੁਣਨ ਨੂੰ। ਅਤੇ ਪੰਛੀ ਵੀ ਉਹਦੇ 'ਚ ਕਾਫੀ ਫਸਦੇ ਫਸ ਜਾਂਦੇ ਆ ਅਤੇ ਉਹ ਮਰਦੇ ਆ, ਨੁਕਸਾਨ ਹੁੰਦਾ ਆ, ਨਾਲੀਆਂ ਵਿੱਚ ਜਾਮ ਕਰਦੀਆਂ। ਅਤੇ ਬਾਕੀ ਪਿੰਡ ਦੀ ਜਿਹੜੀ ਪੰਚਾਇਤ ਆ, ਪੂਰੀ ਪੰਚਾਇਤ ਨੜਾਂਵਾਲੀ ਦੀ ਜਿਹੜੀ, ਉਹਦੇ ਵੱਲੋਂ ਸਾਰੇ ਨਗਰ ਦਾ ਲੋਹੜੀ ਤੋਂ ਲੋਹੜੀ ਦੀ ਵਧਾਈ ਦਿੰਦੇ ਹਾਂ ਸਾਰਿਆਂ ਨੂੰ। ਅਤੇ ਇਹੀ ਕਹਾਂਗੇ ਵੀ ਤਿਉਹਾਰ ਖੁਸ਼ੀ ਦਾ ਹੁੰਦਾ ਆ, ਖੁਸ਼ੀ ਨਾਲ ਮਨਾਇਆ ਜਾਏ ਅਤੇ ਕੋਈ ਲੜਾਈ ਝਗੜਾ ਨਾ ਕਰੇ, ਦਾਰੂ ਦੂਰੂ ਪੀ ਕੇ, ਨਸ਼ਾ ਕਰਕੇ, ਅਤੇ ਪਤੰਗਬਾਜ਼ੀ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਬੱਚੇ ਪਤੰਗਬਾਜ਼ੀ ਕਰਨ, ਸੱਟ ਫੇਟ ਤੋਂ ਬਚਣ ਅਤੇ ਚਾਈਨਾ ਦਾ ਡੋਰ ਡੋਰ ਦਾ ਇਸਤੇਮਾਲ ਨਾ ਕਰਨ। ਮਿਹਰਬਾਨੀ।